ਜਗਰਾਤ ਸਿੰਘ ਉਰਫ ਜੱਜ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਇਹਦੇ ਵਿੱਚ ਕੰਪਿਊਟਰ ਸੀਗਾ ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ ਵੌਂਟਡ ਸੀਗਾ ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸਿਟੀ ਤਨਤਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਬੰਦਾ ਇੱਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ 트੍ਰੈਪ ਲਾਇਆ ਤੇ ਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਹਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬ੍ਰਾਮਹਮਕੀ ਹੋਈ ਇਹਨ ਤੋਂ ਜੀ ਇਹਦੇ ਕੋਲ ਇੱਕ 45 ਬੋਰ ਦਾ ਪਿਸਤਲ ਜਿਹੜਾ ਹੈ ਬ੍ਰਾਮਹਮਤ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਇਹਤੇ ਕਿਸੇ ਪਾਸ ਤੋਂ ਵੱਧ ਅਟੈਕਟ ਮਰਡਰ ਦੇ ਮਾਮਲੇ ਦਰਜ ਨੇ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਫੁੱਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇਸ ਤੋਂ ਬਾਅਦ ਜਿਹੜਾ ਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁਚੀਸ ਦੇ ਵਿੱਚ ਜੋ ਵੀ ਨਾਮ ਸਾਬ ਨੇ ਆਣਗੇ ਤੁਹਾਡੇ ਨਾਲ ਸੰਦੇ ਕਿਤੇ ਜਾਣਗੇ